ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਨੂੰ ਜਿਹੜੀਆਂ ਪਹਿਰੇਦਾਰ ਟੀਵੀ ਦੇਖ ਰਹੀਆਂ ਨੇ, ਜਸਪਾਲ ਸਿੰਘ ਹੇਰਾਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਤੇ ਸਿੱਖ ਇਤਿਹਾਸ, ਦੁਨੀਆ ਦੀ ਕੋਈ ਵੀ ਤਾਕਤ ਨਾ ਗੁਰਬਾਣੀ ਵਿੱਚ ਤੇ ਨਾ ਸਿੱਖ ਇਤਿਹਾਸ ਵਿੱਚ ਕਿਸੇ ਤਰ੍ਹਾਂ ਦੀ ਤਬਦੀਲੀ ਨਹੀਂ ਕਰ ਸਕਦੀ, ਚਾਹੇ ਉਹ ਕੋਈ ਵੀ ਤਾਕਤ ਹੋਵੇ। ਗੁਰਬਾਣੀ ਧੁਰ ਦੀ ਬਾਣੀ ਆ ਜਿਹੜੀ ਗੁਰੂ ਸਾਹਿਬ ਨੇ ਉਚਾਰੀ ਆ, ਉਸ ਦੇ ਵਿੱਚ ਕਿਸੇ ਮਨੁੱਖ ਨੂੰ, ਕਿਸੇ ਤਾਕਤ ਨੂੰ ਕੋਈ ਵੀ ਤਬਦੀਲੀ ਕਰਨ ਦੀ ਲਗਾ ਮਾਤਰਾ ਤੱਕ ਦੀ ਕਿਸੇ ਨੂੰ ਕੋਈ ਇਸ ਗੱਲ ਦਾ ਅਧਿਕਾਰ ਨਹੀਂ ਤੇ ਨਾ ਹੀ ਕਿਸੇ ਕੋਲ ਇਸ ਤਰ੍ਹਾਂ ਦੀ ਸਮਰੱਥਾ ਜਾਂ ਤਾਕਤ ਹੈ। ਸਿੱਖ ਇਤਿਹਾਸ ਨੂੰ ਗੁਰੂ ਸਾਹਿਬਾਨ ਨੇ, ਸਾਡੇ ਮਹਾਨ ਸਿੱਖ ਸ਼ਹੀਦਾਂ ਨੇ ਆਪਣੇ ਪਿੰਡੇ ਤੇ ਹੰਢਾ ਕੇ ਉਸ ਸਿੱਖ ਇਤਿਹਾਸ ਦੀ ਰਚਨਾ ਕੀਤੀ ਹੈ। ਸੋ ਉਸ ਸਿੱਖ ਇਤਿਹਾਸ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਤਰੋੜ ਮਰੋੜ ਜਾਂ ਤਬਦੀਲੀ, ਉਹ ਵੀ ਕੋਈ ਦੁਨੀਆ ਦੀ ਤਾਕਤ ਕੋਲ, ਕਿਸੇ ਕੋਲ ਇਸ ਗੱਲ ਦਾ ਅਧਿਕਾਰ ਨਹੀਂ ਕਿ ਉਸ ਦੇ ਵਿੱਚ ਕੋਈ ਤਬਦੀਲੀ ਕਰ ਸਕੇ। ਪਰੰਤੂ ਇਤਿਹਾਸ ਇਸ ਗੱਲ ਦਾ ਵੀ ਗਵਾਹ ਕਿ ਜਿਹੜੀਆਂ ਕੌਮਾਂ ਨੂੰ ਇਸ ਦੁਨੀਆ ਦੇ ਨਕਸ਼ੇ ਤੋਂ ਮਿਟੇਣਾ ਹੁੰਦਾ, ਉਹਨਾਂ ਨੂੰ ਇਸ ਦੁਨੀਆ ਦੇ ਤਖਤ ਤੋਂ ਅਲੋਪ ਕਰਨਾ ਹੁੰਦਾ, ਉਹ ਉਹਨਾਂ ਕੌਮਾਂ ਦੇ ਇਤਿਹਾਸ ਦੇ ਵਿੱਚ ਮਿਲਾਵਟ ਕੀਤੀ ਜਾਂਦੀ ਆ, ਉਹਨਾਂ ਦੇ ਇਤਿਹਾਸ ਦੇ ਵਿੱਚ ਤਬਦੀਲੀਆਂ ਕੀਤੀਆਂ ਜਾਂਦੀਆਂ ਨੇ ਤੇ ਹੌਲੀ ਹੌਲੀ ਉਸ ਇਤਿਹਾਸ ਨੂੰ ਇਸ ਤਰ੍ਹਾਂ ਦਾ ਬਣਾ ਦਿੱਤਾ ਜਾਂਦਾ ਕਿ ਉਹ ਕੌਮਾਂ ਨੇ ਜਿਹੜੀਆਂ ਉਹ ਦੁਨੀਆ ਦੇ, ਜਿਸ ਤਰ੍ਹਾਂ ਕੋਈ ਬੱਚਾ ਆਪਣੀ ਫੱਟੀ ਤੇ ਗਲਤ ਲਿਖੇ ਹੋਏ ਅੱਖਰ ਮੇਟ ਦਿੰਦਾ, ਉਸੇ ਤਰ੍ਹਾਂ ਉਹ ਕੌਮਾਂ ਵੀ ਮਿਟ ਜਾਂਦੀਆਂ ਨੇ। ਸਾਡੇ ਸਾਹਮਣੇ ਇਤਿਹਾਸ ਦੀਆਂ ਅਨੇਕਾਂ ਘਟਨਾਵਾਂ ਨੇ, ਵੱਡੀਆਂ ਵੱਡੀਆਂ ਸਭਿਅਤਾਵਾਂ ਨੇ ਜਿਹੜੀਆਂ ਉਹ ਵੀ ਹੌਲੀ ਹੌਲੀ ਕਰਕੇ ਖਤਮ ਹੋ ਗਈਆਂ, ਅੱਜ ਉਹਨਾਂ ਦਾ ਕਿਧਰੇ ਜ਼ਿਕਰ ਨਹੀਂ। ਸੋ ਇਸ ਕਰਕੇ ਆਪਣੇ ਇਤਿਹਾਸ ਦੀ ਸੰਭਾਲ ਕਰਨਾ, ਆਪਣੇ ਵਿਰਸੇ ਦੀ ਸੰਭਾਲ ਕਰਨਾ ਹਰ ਉਸ ਜਿਉਂਦੀ ਜਾਗਦੀ ਕੌਮ ਦਾ ਮੁੱਢਲਾ ਫਰਜ਼ ਹੁੰਦਾ, ਜਿਸ ਕੌਮ ਨੇ ਸਦੀਵੀ ਰੂਪ ਦੇ ਵਿੱਚ ਇਸ ਦੁਨੀਆ ਤੇ ਆਪਣੀ ਹੋਂਦ ਬਣਾ ਕੇ ਰੱਖਣੀ ਹੁੰਦੀ ਹੈ। ਅਸੀਂ ਸਾਰੇ ਇਹ ਵੀ ਜਾਣਦੇ ਹਾਂ ਕਿ ਸਿੱਖ ਇਤਿਹਾਸ, ਸਿੱਖ ਧਰਮ ਦੁਨੀਆ ਦਾ ਨਵੀਨ ਧਰਮ ਹੈ, ਸਭ ਤੋਂ ਦੁਨੀਆ ਦਾ ਨਵੀਨ ਧਰਮ ਹੈ। ਜਿਹੜੇ ਦੁਨੀਆ ਦੇ ਅੱਠ ਧਰਮਾਂ ਨੂੰ ਪ੍ਰਵਾਨਿਤ ਕੀਤਾ ਜਾਂਦਾ ਦੁਨੀਆ ਦੇ ਵਿੱਚ, ਉਹਨਾਂ ਦੇ ਵਿੱਚ ਸਿੱਖ ਧਰਮ ਆ ਜਿਹੜਾ ਸਭ ਤੋਂ ਜਵਾਨ ਧਰਮ ਵਜੋਂ, ਕਿਉਂਕਿ ਸਭ ਤੋਂ ਨਵੀਨ ਧਰਮ ਆ ਇਹ, ਉਸ ਨੂੰ ਪ੍ਰਵਾਨ ਕੀਤਾ ਹੋਇਆ ਪੂਰੀ ਦੁਨੀਆ ਨੇ ਕਿ ਸਿੱਖ ਧਰਮ ਆ ਜਿਹੜਾ ਉਹ ਸਥਾਪਿਤ ਧਰਮ ਆ, ਦੁਨੀਆ ਦਾ ਨਵੀਨ ਧਰਮ ਆ। ਸੋ ਇਸ ਧਰਮ ਦਾ ਜਿਹੜਾ ਨਿਆਰਾ ਨਿਰਾਲਾਪਣ ਆ, ਉਸ ਨਿਆਰੇ ਨਿਰਾਲੇਪਣ ਦੀ ਹੋਂਦ ਨੂੰ ਲਗਾਤਾਰ ਨਿਰੰਤਰ ਖੋਰਾ ਜਿਹੜਾ ਉਹ ਸਿੱਖ ਦੁਸ਼ਮਣ ਤਾਕਤਾਂ ਵੱਲੋਂ ਲਾਇਆ ਜਾ ਰਿਹਾ।
ਤੇ ਸਥਿਤੀ ਸਾਡੇ ਸਾਹਮਣੇ ਆ ਕਿ ਉਹਨਾਂ ਤਾਕਤਾਂ ਨੇ ਹਮੇਸ਼ਾ ਕੋਸ਼ਿਸ਼ ਕੀਤੀ ਆ ਕਿ ਗੁਰਬਾਣੀ ਦੇ ਨਾਲ ਛੇੜਛਾੜ ਕੀਤੀ ਜਾਵੇ, ਗੁਰਬਾਣੀ ਦੇ ਨਾਲ ਮਿਲਾਵਟ ਕੀਤੀ ਜਾਵੇ, ਸਿੱਖ ਇਤਿਹਾਸ ਵਿੱਚ ਮਿਲਾਵਟ ਕੀਤੀ ਜਾਵੇ, ਸਿੱਖ ਇਤਿਹਾਸ ਨਾਲ ਛੇੜਛਾੜ ਕੀਤੀ ਜਾਵੇ ਤੇ ਸਿੱਖ ਸਿਧਾਂਤਾਂ ਦੇ ਨੂੰ ਖੋਰਾ ਲਾਇਆ ਜਾਵੇ। ਸਿੱਖ ਸੰਸਥਾਵਾਂ ਨੇ ਜਿਹੜੀਆਂ, ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਆ ਜਿਹੜੀ ਉਹ ਸਾਡੇ ਸਾਰਿਆਂ ਦੇ ਸਾਹਮਣੇ ਆ। ਸੋ ਸਿੱਖ ਦੁਸ਼ਮਣ ਤਾਕਤਾਂ ਨੇ ਜਿਹੜੀਆਂ, ਅਸੀਂ ਪਹਿਰੇਦਾਰ ਵੱਲੋਂ ਨਿਰੰਤਰ ਹੋਕਾ ਦਿੱਤਾ ਇਸ ਗੱਲ ਦਾ ਕਿ ਉਹਨਾਂ ਤਾਕਤਾਂ ਨੇ ਇਸ ਗੱਲ ਦਾ ਐਲਾਨ ਕੀਤਾ ਹੋਇਆ ਕਿ ਦੋ ਹਜ਼ਾਰ ਸੱਤਰ ਤੱਕ ਇਸ ਧਰਤੀ ਤੋਂ ਸਿੱਖ ਤੇ ਸਿੱਖੀ ਦੀ ਹੋਂਦ ਆ ਜਿਹੜੀ ਉਹ ਖਤਮ ਕਰ ਦੇਣੀ ਆ, ਤੇ ਉਹ ਤਾਕਤਾਂ ਆਪਣੇ ਮੰਤਵ ਦੀ ਪੂਰਤੀ ਲਈ ਲੱਗੀਆਂ ਹੋਈਆਂ ਨੇ। ਤੇ ਦੂਸਰੇ ਪਾਸੇ ਉਹ ਕੌਮ ਜਿਹਦੇ ਕੋਲ ਦੁਨੀਆ ਦਾ ਸਭ ਤੋਂ ਮਹਾਨ ਖਜ਼ਾਨਾ ਗੁਰਬਾਣੀ ਦੇ ਰੂਪ ਦੇ ਵਿੱਚ, ਅਨਮੋਲ ਖਜ਼ਾਨਾ ਜਿਹੜਾ, ਉਹ ਕੌਮ ਹੈ ਜਿਹੜੀ ਉਹ ਅੱਜ ਭੁੱਲੜਾਂ ਦੇ ਰਾਹ ਪੈ ਚੁੱਕੀ ਆ। ਤੇ ਉਸ ਦਾ ਕਾਰਨ ਹੈ ਕੌਮ ਦਾ ਪਹਿਲਾ ਰਾਜ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਦਾ, ਜਿਹੜਾ ਸਿੱਖ ਕੌਮ ਦਾ ਪਲੇਠਾ ਖਾਲਸਾ ਰਾਜ ਸੀ, ਕੌਮ ਦੀ ਫੁੱਟ ਕਾਰਨ ਗਵਾਇਆ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਸੀ, ਉਹ ਕੌਮ ਦੀ ਫੁੱਟ ਕਾਰਨ ਗਵਾਇਆ। ਅੱਜ ਜੇ ਕੌਮ, ਜਿਸ ਕੌਮ ਦਾ ਇਸ ਧਰਤੀ ਤੇ ਰਾਜ ਰਿਹਾ, ਜਿਸ ਕੌਮ ਦਾ ਦਰਾ ਖੈਬਰ ਤੱਕ ਕੇਸਰੀ ਨਿਸ਼ਾਨ ਝੁੱਲਿਆ, ਜੇ ਅੱਜ ਉਹ ਕੌਮ ਗੁਲਾਮੀ ਦੇ ਹਾਲਾਤ ਦੇ ਵਿੱਚ ਜਿਉਂਦੀ ਆ, ਆਪਣੇ ਗੁਰੂ ਸਾਹਿਬਾਨ ਦੀ ਰੱਖਿਆ ਤੋਂ ਅਸਮਰਥ ਹੋ ਚੁੱਕੀ ਆ, ਉਹਦੇ ਪਿੱਛੇ ਵੀ ਸਭ ਤੋਂ ਵੱਡਾ ਕਾਰਨ ਇਹ ਆ ਕੌਮ ਦੇ ਵਿੱਚ ਫੁੱਟ ਹੈ। ਤੇ ਸਿੱਖ ਦੁਸ਼ਮਣ ਤਾਕਤਾਂ ਨੇ ਜਿਹੜੀਆਂ ਪਿੱਛੇ ਖੜ ਕੇ ਇਸ ਤਰ੍ਹਾਂ ਦੀ ਫੁੱਟ ਨੂੰ ਅੱਗੇ ਵਧਾਉਂਦੀਆਂ ਨੇ, ਸਿੱਖ ਇਤਿਹਾਸ 'ਚ ਮਿਲਾਵਟ ਕਰਨ ਦਾ ਯਤਨ ਕਰਦੀਆਂ ਨੇ। ਇੱਥੋਂ ਤੱਕ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਈ ਕਿਤਾਬਾਂ ਨੇ ਜਿਹੜੀਆਂ ਉਹਨਾਂ ਦੇ ਵਿੱਚ ਸਿੱਖ ਇਤਿਹਾਸ ਨੂੰ ਤਰੋੜਨ ਮਰੋੜਨ ਦਾ ਯਤਨ ਸਾਡੇ ਸਾਹਮਣੇ ਆਇਆ। ਹਿੰਦੀ ਦੇ ਵਿੱਚ ਜਿਹੜੀ ਸਿੱਖ ਇਤਿਹਾਸ ਦੀ ਕਿਤਾਬ ਛਪੀ ਆ, ਉਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਤੇ ਹੋਰ ਬਹੁਤ ਕੁਝ ਇਸ ਤਰ੍ਹਾਂ ਦਾ ਲਿਖਿਆ ਗਿਆ ਸੀ ਕਿ ਜਿਹੜਾ ਮਤਲਬ ਸਿੱਖ ਦੁਸ਼ਮਣ ਤਾਕਤਾਂ ਚਾਹੁੰਦੀਆਂ ਨੇ। ਸੋ ਅੱਜ ਜਦੋਂ ਅਸੀਂ ਬਾਰ-ਬਾਰ ਗੱਲ ਕਰਦੇ ਸੀ ਕਿ ਪੰਜਾਬ ਜਿਹੜਾ ਸਿੱਖੀ ਦੀ ਜਨਮ ਭੂਮੀ ਆ, ਸਿੱਖੀ ਦੀ ਕਰਮ ਭੂਮੀ ਆ, ਅੱਜ ਉਸ ਪੰਜਾਬ ਦੀ ਧਰਤੀ ਤੋਂ ਸਿੱਖ ਸਿਆਸਤ ਆ ਜਿਹੜੀ ਉਹ ਮਾਈਨਸ ਕੀਤੀ ਜਾ ਰਹੀ ਆ, ਲਾਂਭੇ ਕੀਤੀ ਜਾ ਰਹੀ ਆ। ਸਿੱਖ ਸਿਆਸਤ ਇਸ ਕਰਕੇ ਪੰਜਾਬ ਦੀ ਧਰਤੀ ਤੋਂ ਲਾਂਭੇ ਹੋ ਰਹੀ ਆ ਕਿ ਕੌਮ ਦੇ ਵਿੱਚ ਏਕਾ ਨਹੀਂ, ਪੰਥਕ ਧਿਰਾਂ ਨੇ ਜਿਹੜੀਆਂ ਉਹ ਇਕਜੁੱਟ ਹੋਣ ਲਈ ਤਿਆਰ ਨਹੀਂ, ਇੱਕ ਪਲੇਟਫਾਰਮ ਤੇ ਆਉਣ ਲਈ ਤਿਆਰ ਨਹੀਂ, ਇੱਕ ਸਾਂਝਾ ਪੰਥਕ ਏਜੰਡਾ ਬਣਾਉਣ ਲਈ ਤਿਆਰ ਨਹੀਂ। ਸੋ ਉਸ ਗੱਲ ਦਾ ਲਾਭ ਆ ਜਿਹੜਾ ਉਹ ਸਿੱਖ ਦੁਸ਼ਮਣ ਤਾਕਤਾਂ ਲੈ ਰਹੀਆਂ ਨੇ ਤੇ ਸਿੱਖਾਂ ਨੂੰ ਵੰਡੀਆਂ ਨੇ ਜਿਹੜੀਆਂ ਉਹਨਾਂ ਦੇ ਵਿੱਚ ਵਧਾਈਆਂ ਜਾ ਰਹੀਆਂ ਨੇ। ਕੋਈ ਟਕਸਾਲ ਆ, ਕੋਈ ਕੋਈ ਆ, ਕੋਈ ਕੋਈ ਆ। ਹਰ ਕਿਸੇ ਨੇ ਅਸੀਂ ਪੰਥਕ ਰਹਿਤ ਮਰਿਆਦਾ ਜਿਹੜੀ ਉਹਦੇ ਤੇ ਵੀ ਵੰਡੀਆਂ ਪਾ ਲਈਆਂ, ਅਸੀਂ ਵੱਖੋ ਵੱਖਰੇ ਮੁੱਦੇ ਲੈ ਕੇ ਆ ਜਿਹੜੇ ਉਹ ਵੰਡੀਆਂ ਪਾ ਲਈਆਂ। ਸੋ ਉਹਨਾਂ ਵੰਡੀਆਂ ਨੂੰ ਵਧਾਉਣ ਦਾ ਯਤਨ ਸਿੱਖ ਦੁਸ਼ਮਣ ਤਾਕਤਾਂ ਵੱਲੋਂ ਕੀਤਾ ਜਾ ਰਿਹਾ। ਬਦਕਿਸਮਤੀ ਨਾਲ ਸਾਡੇ ਕੋਲ ਜਿਹੜਾ ਅੱਜ ਮੁੱਦਾ ਜਿਹੜਾ ਭੁਖਿਆ ਭਖਿਆ ਹੋਇਆ, ਬੀਤੀ ਰਾਤ ਤੋਂ ਜਿਹੜਾ ਮੁੱਦਾ ਸੋਸ਼ਲ ਮੀਡੀਆ ਤੇ ਵੀ ਬੁਰੀ ਤਰ੍ਹਾਂ ਭਖਿਆ ਹੋਇਆ, ਉਸ ਮੁੱਦੇ ਬਾਰੇ ਪਹਿਰੇਦਾਰ ਜਿਹੜਾ ਆਪਣਾ ਫਰਜ਼ ਹੈ, ਕਿਉਂਕਿ ਪਹਿਰੇਦਾਰ ਦਾ ਹਮੇਸ਼ਾ ਇਹ ਹੋਕਾ ਰਿਹਾ, ਪਹਿਰੇਦਾਰ ਦਾ ਦਰਦ ਆ ਇਹ ਕਿ ਕੌਮ ਆ ਜਿਹੜੀ ਉਹਨੂੰ ਇੱਕ ਪਲੇਟਫਾਰਮ ਤੇ, ਸਾਂਝੇ ਪਲੇਟਫਾਰਮ ਤੇ ਇਕੱਠਾ ਕੀਤਾ ਜਾਵੇ, ਕੌਮ ਦੇ ਵਿੱਚ ਏਕਾ ਜਿਹੜਾ ਉਹ ਪੈਦਾ ਕੀਤਾ ਜਾਵੇ। ਪਰੰਤੂ ਬਦਕਿਸਮਤੀ ਨਾਲ ਜਿੰਨੀ ਏਕੇ ਦੀ ਗੱਲ ਕੀਤੀ ਜਾਂਦੀ ਆ, ਉਨੀ ਉਸ ਤੋਂ ਦੁੱਗਣੀ ਫੁੱਟ ਆ ਜਿਹੜੀ ਉਹ ਕੌਮ ਦੇ ਵਿੱਚ ਵੱਧ ਰਹੀ ਆ। ਤੇ ਜਿਹੜਾ ਮੁੱਦਾ, ਜਿਸ ਤਰ੍ਹਾਂ ਅਸੀਂ ਪਹਿਲਾਂ ਗੱਲ ਕੀਤੀ ਹੈ ਕਿ ਦੁਨੀਆ ਦੀ ਕੋਈ ਤਾਕਤ ਨਾ ਗੁਰਬਾਣੀ ਵਿੱਚ ਨਾ ਸਿੱਖ ਇਤਿਹਾਸ ਦੇ ਵਿੱਚ ਕੋਈ ਤਬਦੀਲੀ ਨਹੀਂ ਕਰ ਸਕਦੀ, ਉਹਦੇ ਨਾਲ ਛੇੜਛਾੜ ਨਹੀਂ ਕਰ ਸਕਦੀ, ਉਹਦੇ ਵਿੱਚ ਕੋਈ ਹੇਰਫੇਰ ਨਹੀਂ ਕਰ ਸਕਦੀ। ਇਸ ਗੱਲ ਦੇ ਅਸੀਂ ਕੱਟੜ ਮੁਦਈ ਹਾਂ ਤੇ ਹਰ ਸੱਚਾ ਸਿੱਖ ਵੀ ਇਸ ਗੱਲ ਦਾ ਮੁਦਈ ਆ। ਪਰੰਤੂ ਜਿਸ ਤਰ੍ਹਾਂ ਗੱਲ ਜਿਹੜੀ ਆ ਉਹਨੂੰ ਅਸੀਂ ਜੇ ਕਿਸੇ ਤਰ੍ਹਾਂ ਦਾ ਵਾਦ ਵਿਵਾਦ ਪੈਦਾ ਹੁੰਦਾ, ਉਸ ਨੂੰ ਕੌਮ ਕਿਵੇਂ ਨਜਿੱਠੇ? ਸੋ ਉਸ ਦੇ ਲਈ ਕਿਉਂਕਿ ਕੌਮ ਦਾ ਜਿਹੜਾ ਜਿਸ ਤਰ੍ਹਾਂ ਕਿਸੇ ਸਮੇਂ ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਕੌਮ ਦਾ ਇੱਕ ਕੁੰਡਾ ਸੀ ਕਿ ਜਦੋਂ ਵੀ ਕੋਈ ਵਿਵਾਦ ਹੁੰਦਾ ਸੀ ਸਿਰ ਜੋੜ ਕੇ ਸਿੱਖ ਬੈਠਦੇ ਸੀ ਤੇ ਉਸ ਵਿਵਾਦ ਨੂੰ ਹੱਲ ਕਰ ਲਿਆ ਜਾਂਦਾ ਸੀ, ਚਾਹੇ ਉਹ ਮਿਸਲਾਂ ਦਾ ਸਮਾਂ ਸੀ, ਚਾਹੇ ਉਸ ਤੋਂ ਬਾਅਦ ਵੀ ਬਹੁਤ ਵਾਰੀ ਇਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਕੌਮ ਦੇ ਸਾਹਮਣੇ ਆਈਆਂ। ਪਰੰਤੂ ਅੱਜ ਅਸੀਂ ਸਿੱਖ ਦੁਸ਼ਮਣ ਤਾਕਤਾਂ ਦੇ ਸ਼ਿਕਾਰ ਹੋ ਕੇ ਆਪਣਾ ਉਹ ਕੁੰਡਾ ਵੀ ਗਵਾ ਬੈਠੇ ਹਾਂ। ਸੋ ਅੱਜ ਜਿਹੜਾ ਇਹ ਵਿਵਾਦ ਪੈਦਾ ਹੋਇਆ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਦੂਸਰੇ ਪਾਸੇ ਸਰਬੱਤ ਖਾਲਸਾ ਵੱਲੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੇ ਥਾਪੇ ਗਏ ਜਥੇਦਾਰ ਜਥੇਦਾਰ ਅਮਰੀਕ ਸਿੰਘ ਜੀ ਅਜਨਾਲਾ, ਸੋ ਉਹਨਾਂ ਦੇ ਨਾਲ ਦੂਸਰੀਆਂ ਧਾਰਮਿਕ ਜਥੇਬੰਦੀਆਂ ਨੇ ਕਿ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਬਾਰੇ ਟਿੱਪਣੀ ਕੀਤੀ ਆ, ਜਿਹੜਾ ਕਿ ਇਤਿਹਾਸ ਦੇ ਵਿੱਚ ਜਿਹੜੀਆਂ ਗੱਲਾਂ ਦਰਜ ਨੇ ਕਿ ਉਹਨਾਂ ਨੇ ਬਾਬੇ ਬਕਾਲੇ ਛੱਬੀ ਸਾਲ ਤਪੱਸਿਆ ਨਹੀਂ ਕੀਤੀ। ਤੇ ਦੂਸਰੇ ਪਾਸੇ ਭਾਈ ਅਜਨਾਲਾ ਜਿਹੜਾ ਉਹ ਤੇ ਉਹਨਾਂ ਦੇ ਨਾਲ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੇ ਇਸ ਗੱਲ ਇਸ ਗੱਲ ਦਾ ਵਿਰੋਧ ਕੀਤਾ ਕਿ ਹੁਣ ਤੱਕ ਇਹ ਧਾਰਨਾ ਜਿਹੜੀ ਇਹ ਪ੍ਰਚਲਿਤ ਹੈ ਕਿ ਗੁਰੂ ਸਾਹਿਬ ਨੇ ਬਾਬੇ ਬਕਾਲੇ ਤਪੱਸਿਆ ਜਿਹੜੀ ਉਹ ਕੀਤੀ ਆ। ਸੋ ਇਸ ਮੁੱਦੇ ਨੂੰ ਜਿਸ ਤਰ੍ਹਾਂ ਭਖਾਇਆ ਜਾ ਰਿਹਾ, ਉਹ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਲਈ ਕੌਮ ਦੇ ਲਈ ਇੱਕ ਹੋਰ ਇੱਕ ਜਿਹੜੀ ਗਲਤ ਮੈਂ ਕਹਿੰਦਾ ਕਿ ਮਾਰੂ ਪਿਰਤ ਆ ਜਿਹੜੀ ਇਹਦੇ ਨਾਲ ਸ਼ੁਰੂ ਹੋ ਸਕਦੀ ਆ। ਠੀਕ ਹੈ, ਕੋਈ ਆਪਣੀ ਜਾਣਕਾਰੀ ਅਨੁਸਾਰ ਗੱਲ ਕਰ ਰਿਹਾ, ਕੋਈ ਆਪਣੀ ਜਾਣਕਾਰੀ ਅਨੁਸਾਰ ਕੋਈ ਗੱਲ ਕਰ ਰਿਹਾ।
ਉਹਦੇ ਵਿੱਚ ਗਲਤ ਕੀ ਆ, ਠੀਕ ਕੀ ਆ। ਜਿਸ ਤਰ੍ਹਾਂ ਅਸੀਂ ਨਾਨਕਸ਼ਾਹੀ ਕੈਲੰਡਰ ਤੇ ਗੱਲ ਕੀਤੀ ਸੀ ਕਿ ਨਾਨਕਸ਼ਾਹੀ ਕੈਲੰਡਰ ਆ ਜਿਹੜਾ, ਉਹਦੇ ਵਿੱਚ ਕੀ ਤਬਦੀਲੀ ਹੋਣੀ ਚਾਹੀਦੀ ਆ, ਉਹਦੇ ਵਿੱਚ ਕੀ ਨਹੀਂ ਤਬਦੀਲੀ ਹੋਣੀ ਚਾਹੀਦੀ, ਉਹਦੇ ਲਈ ਖਗੋਲ ਤੇ ਭੂਗੋਲ ਦੇ ਜਿਹੜੇ ਵਿਗਿਆਨੀ ਨੇ ਉਹ ਫੈਸਲਾ ਕਰ ਸਕਦੇ ਨੇ। ਸੋ ਗੁਰਬਾਣੀ ਦੇ ਗਿਆਤਾ, ਭੂਗੋਲ ਦੇ ਗਿਆਤਾ, ਖਗੋਲ ਦੇ ਗਿਆਤਾ, ਜੇ ਉਹਨਾਂ ਵਿਅਕਤੀਆਂ ਦੀ ਇੱਕ ਟੀਮ ਬਣਾ ਦਿੱਤੀ ਜਾਵੇ ਤੇ ਉਹ ਇਸ ਗੱਲ ਦਾ ਫੈਸਲਾ ਕਰੇ ਕਿ ਗੁਰਬਾਣੀ ਦੇ ਅਨੁਸਾਰ ਜਿਹੜਾ ਬਾਰਾਂ ਮਾਹਾ ਜਿਹੜਾ ਗੁਰੂ ਸਾਹਿਬ ਨੇ ਉਚਾਰਿਆ, ਉਹਦੇ ਅਨੁਸਾਰ ਜਿਹੜਾ ਕੈਲੰਡਰ ਸਿੱਖ ਕੌਮ ਦਾ ਕੈਲੰਡਰ ਬਣ ਸਕਦਾ, ਉਹਦੇ ਵਿੱਚ ਉਸ ਤਰ੍ਹਾਂ ਦੀਆਂ ਤਬਦੀਲੀਆਂ ਕੀਤੀਆਂ ਜਾ ਸਕਦੀਆਂ ਨੇ। ਸੋ ਪਰੰਤੂ ਤਬਦੀਲੀਆਂ ਕਰਨੀਆਂ ਉਹ ਸਿਆਸਤ ਦੇ ਅਧੀਨ ਹੋਈਆਂ ਤੇ ਅੱਜ ਕੌਮ ਆ ਜਿਹੜੀ ਉਹ ਆਪਣਾ ਕੈਲੰਡਰ ਗਵਾ ਚੁੱਕੀ ਹੈ। ਸੋ ਇਸ ਤਰ੍ਹਾਂ ਜੇ ਕੋਈ ਇਸ ਤਰ੍ਹਾਂ ਦਾ ਕੌਮ ਦੇ ਸਾਹਮਣੇ ਵਿਵਾਦ ਵਾਲਾ ਮੁੱਦਾ ਖੜਾ ਹੁੰਦਾ ਤੇ ਉਹਦੇ ਲਈ ਜ਼ਰੂਰੀ ਆ ਕਿ ਕੌਮ ਆ ਜਿਹੜੀ ਉਹਦੇ ਜਿਹੜੇ ਉਹਦੇ ਜਿਹੜੇ ਮਾਹਰ ਲੋਕ ਨੇ, ਸਾਡੇ ਵਿਦਵਾਨ ਲੋਕ ਨੇ, ਇੱਕ ਉਹਨਾਂ ਦੀ ਟੀਮ ਹੋਵੇ ਤੇ ਉਸ ਬਾਰੇ ਉਸ ਦਾ ਅਸੀਂ ਫੈਸਲਾ ਕਰੀਏ। ਠੀਕ ਹੈ ਕਿ ਇੱਕ ਵਿਵਾਦ ਖੜਾ ਹੋਇਆ, ਵਿਵਾਦ ਦਾ ਹੱਲ ਜ਼ਰੂਰ ਹੋਣਾ ਚਾਹੀਦਾ ਤੇ ਨਾ ਹੀ ਅਸੀਂ ਕਿਸੇ ਨੂੰ ਇਸ ਗੱਲ ਦੀ ਇਜਾਜ਼ਤ ਦੇਵਾਂਗੇ ਕਿ ਉਹ ਇਤਿਹਾਸ ਦੇ ਨਾਲ ਕਿਸੇ ਤਰ੍ਹਾਂ ਦਾ ਤਰੋੜ ਮਰੋੜ ਆ, ਜਿਹੜੀ ਖਿਲਵਾੜ ਆ, ਉਹ ਕਰ ਸਕੇ। ਪਰੰਤੂ ਅਸੀਂ ਜਿਹੜੇ ਸਾਡੇ ਅੰਦਰੂਨੀ ਮਤਭੇਦ ਨੇ ਉਹਨਾਂ ਨੂੰ ਜਿਸ ਤਰ੍ਹਾਂ ਜੱਗ ਜ਼ਾਹਰ ਕਰਕੇ ਭਰਾ ਮਾਰੂ ਜੰਗ ਵੱਲ ਤੁਰ ਰਹੇ ਹਾਂ, ਅਸੀਂ ਉਸ ਗੱਲ ਦੇ ਹੱਕ ਵਿੱਚ ਨਹੀਂ। ਤੇ ਪਹਿਰੇਦਾਰ ਵੱਲੋਂ ਅਸੀਂ ਸਾਰੀਆਂ ਪੰਥਕ ਧਿਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਇਹ ਜਿਹੜਾ ਮੁੱਦਾ ਸਾਡੇ ਸਾਹਮਣੇ ਆਇਆ, ਇਸ ਮੁੱਦੇ ਬਾਰੇ ਕੌਣ ਗਲਤ ਆ, ਕੌਣ ਠੀਕ ਆ, ਇਹਦੇ ਬਾਰੇ ਜਿਹੜੇ ਸਾਡੇ ਸਿੱਖ ਧਰਮ ਦੇ ਵਿਦਵਾਨ ਲੋਕ ਨੇ ਉਹਨਾਂ ਦੀ ਇੱਕ ਪੰਜ ਮੈਂਬਰੀ ਕਮੇਟੀ ਆ ਜਿਹੜੀ ਉਹ ਬਣਾ ਕੇ ਤੇ ਉਸ ਤੋਂ ਬਾਅਦ ਦੋਨੇ ਤਰ੍ਹਾਂ ਦੇ ਪੱਖ ਲੈ ਕੇ ਇਸ ਮਸਲੇ ਦਾ ਹੱਲ ਆ ਜਿਹੜਾ ਕੀਤਾ ਜਾ ਸਕਦਾ। ਜੇ ਜਿਹੜਾ ਵੀ ਵਿਅਕਤੀ ਇਸ ਪਾਸੇ ਕੋਈ ਗਲਤੀ ਕਰਦਾ ਜਾਂ ਦੋਸ਼ ਦਿੰਦਾ, ਉਹਨੂੰ ਉਸ ਤਰ੍ਹਾਂ ਦੀ ਸਜ਼ਾ ਵੀ ਦਿੱਤੀ ਜਾ ਸਕਦੀ ਹੈ। ਪਰੰਤੂ ਇਹ ਜਿਹੜੀ ਅਸੀਂ ਇੱਕ ਪਿਰਤ ਕਰ ਰਹੇ ਹਾਂ ਕਿ ਇੱਕ ਵਿਅਕਤੀ ਆ ਜਿਹੜਾ ਉਸ ਦਾ ਜਿਹੜਾ ਵਿਰੋਧ ਆ ਜਿਹੜਾ ਉਹ ਕਰਨ ਦਾ ਜਿਹੜਾ ਢੰਗ ਤਰੀਕਾ ਉਹ ਇਸ ਤਰ੍ਹਾਂ ਦੇ। ਸੋ ਕੌਮ ਦੇ ਵਿਵਾਦ ਨੇ ਜਿਹੜੇ ਉਹਨਾਂ ਨੇ ਅੱਜ ਅਸੀਂ ਸਮਝਦੇ ਹਾਂ ਕਿ ਕੌਮ ਨੂੰ ਕਿੱਥੇ ਲਿਆ ਕੇ ਖੜਾ ਕਰ ਦਿੱਤਾ। ਸੋ ਸਭ ਤੋਂ ਪਹਿਲਾਂ ਸ੍ਰੀ ਗੁਰੂ ਸ੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਪ੍ਰਭੂ ਸੱਤਾ ਜਦੋਂ ਤੱਕ ਅਸੀਂ ਸਥਾਪਿਤ ਨਹੀਂ ਕਰਦੇ, ਜਦੋਂ ਤੱਕ ਅਸੀਂ ਜਿਹੜਾ ਕੁੰਡਾ ਉਹਨੂੰ ਮਜ਼ਬੂਤ ਨਹੀਂ ਕਰਦੇ, ਉਦੋਂ ਤੱਕ ਇਸ ਤਰ੍ਹਾਂ ਦੇ ਵਿਵਾਦ ਨੇ ਜਿਹੜੇ ਮੈਨੂੰ ਲੱਗਦਾ ਕਿ ਸਮੇਂ-ਸਮੇਂ ਤੇ ਪੈਦਾ ਹੁੰਦੇ ਰਹਿਣਗੇ, ਕਿਉਂਕਿ ਉਹਨਾਂ ਨੂੰ ਹੱਲ ਕਰਨ ਵਾਲਾ ਕੋਈ ਨਹੀਂ। ਸੋ ਅਸੀਂ ਇੱਕ ਵਾਰ ਫੇਰ ਦੋਨੇ ਧਿਰਾਂ ਨੂੰ ਇਸ ਗੱਲ ਦੀ ਬੇਨਤੀ ਕਰਾਂਗੇ ਕਿ ਇਹਨੂੰ ਆਪਣੀ ਹਉਮੈ ਦਾ, ਆਪਣੀ ਈਰਖਾ ਦਾ ਮੁੱਦਾ ਨਾ ਬਣਾਇਆ ਜਾਵੇ। ਸੋ ਕੌਮ ਦੇ ਵਿੱਚ ਏਕਤਾ ਦੀ ਬਹੁਤ ਵੱਡੀ ਲੋੜ ਆ। ਸੋ ਇਹ ਤੇ ਦੂਸਰੇ ਪਾਸੇ ਗੁਰੂ ਸਾਹਿਬ ਸਾਡੇ ਸਾਹਮਣੇ ਆ ਕਿ ਅੱਜ ਦੁਸ਼ਮਣ ਤਾਕਤਾਂ ਨੇ ਜਿਹੜੀਆਂ ਉਹ ਜੇ ਨਿਰੰਤਰ ਗੁਰੂ ਸਾਹਿਬ ਦੀ ਬੇਅਦਬੀ ਕਰ ਰਹੀਆਂ ਨੇ, ਗੁਰੂ ਸਾਹਿਬ ਤੇ ਹਮਲੇ ਹੋ ਰਹੇ ਨੇ, ਉਹਦੇ ਪਿੱਛੇ ਵੀ ਕਾਰਨ ਇਹ ਆ ਕਿ ਸਿੱਖ ਤੇ ਗੁਰੂ ਦਾ ਜਿਹੜਾ ਰਿਸ਼ਤਾ ਉਹਨੂੰ ਤੋੜਨ ਦੀ ਕੋਸ਼ਿਸ਼ ਆ ਜਿਹੜੀ ਉਹ ਸਿੱਖ ਦੁਸ਼ਮਣ ਤਾਕਤਾਂ ਕਰ ਰਹੀਆਂ ਨੇ। ਸੋ ਇਹ ਸਾਰੀਆਂ ਜਿਹੜੀਆਂ ਇਹ ਘਟਨਾਵਾਂ ਵਾਪਰ ਰਹੀਆਂ ਨੇ ਇਹ ਉਸੇ ਹੀ ਕੜੀ ਦਾ ਹਿੱਸਾ। ਸੋ ਸਾਨੂੰ ਕੌਮ ਨੂੰ ਇਸ ਪਾਸੇ ਬੜੀ ਗੰਭੀਰਤਾ ਦੇ ਨਾਲ ਸਿਰ ਜੋੜ ਕੇ ਇੱਕ ਪਾਸੇ ਤੁਰਨਾ ਚਾਹੀਦਾ। ਠੀਕ ਹੈ, ਜਿਹੜਾ ਗਲਤੀ ਕਰਦਾ ਉਹਨੂੰ ਸਜ਼ਾ ਵੀ ਮਿਲਣੀ ਚਾਹੀਦੀ ਆ, ਪਰੰਤੂ ਉਹ ਉਸ ਦੇ ਲਈ ਜਿਹੜੇ ਢੰਗ ਤਰੀਕੇ ਨੇ, ਉਹ ਜਿਹੜੇ ਸਿਆਣੀਆਂ ਕੌਮਾਂ ਦੇ ਹੁੰਦੇ ਨੇ, ਉਹ ਸਾਨੂੰ ਜ਼ਰੂਰ ਅਪਣਾਉਣੇ ਚਾਹੀਦੇ ਨੇ। ਮੈਂ ਉਮੀਦ ਕਰਦਾ ਕਿ ਇਹ ਮਾਮਲਾ ਜਿਹੜਾ, ਇਸ ਮਾਮਲੇ ਦਾ ਹੱਲ ਆ ਜਿਹੜਾ, ਉਹ ਜੋ ਸਿੱਖ ਇਤਿਹਾਸ ਜੋ ਸਿੱਖ ਇਤਿਹਾਸ ਹੁਣ ਤੱਕ ਸਾਡੇ ਸਾਹਮਣੇ ਆ, ਉਸ ਦੇ ਮੁਤਾਬਕ ਹੋਣਾ ਚਾਹੀਦਾ। ਸੋ ਉਮੀਦ ਕਰਦੇ ਹਾਂ ਅਸੀਂ ਕਿ ਇਸ ਭਰਾ ਮਾਰੂ ਜੰਗ ਨੂੰ ਅਸੀਂ ਦੁਨੀਆ ਦੇ ਸਾਹਮਣੇ ਤਮਾਸ਼ਾ ਨਾ ਬਣਾਈਏ, ਇਸ ਗੱਲ ਦਾ ਹੱਲ ਕਰਨ ਵੱਲ ਤੁਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।